ਇਸ ਵਾਰ fourteenth edition Interior Exterior Expo ਦਾ ਸੋਲਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਅ, ਆਪਣੇ ਜਨਵਰੀ ਵਿੱਚ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਦੇ ਵਿੱਚ ਹੋਣ ਲੱਗਿਆ ਹੈਗਾ। ਅ, ਇਹਦੇ ਵਿੱਚ ਢਾਈ ਸੌ ਤੋਂ ਪਲੱਸ ਐਗਜ਼ੀਬਿਟਰਸ ਆਪਣਾ ਪ੍ਰੋਡਕਟਸ ਡਿਸਪਲੇ ਕਰਨਗੇ, ਜੋ ਬਿਲਡਿੰਗ ਕੰਸਟਰਕਸ਼ਨ ਔਰ ਵਿਦ ਇੰਟੀਰੀਅਰਸ ਲਈ ਹੈਲਪਫੁਲ ਹੋਣਗੇ ਆਪਣੇ ਕਲਾਇੰਟਸ ਨੂੰ ਵੀ ਔਰ ਆਉਣ ਵਾਲੀ ਜਨਰੇਸ਼ਨਸ ਨੂੰ ਵੀ। ਇਸ ਲਈ ਅ, ਇੱਥੇ ਵਿੱਚ ਅਸੀਂ ਕਾਨਫਰੰਸ ਵੀ ਕਰਨ ਜਾ ਰਹੇ ਹੈਗੇ Indian Institute of Architect in collaboration with Institute of Town Planning Town Planners, ਸ੍ਰਿਜਨ ਅ, ਅ, ਆਪਣਾ ਕੀ ਨਾਮ ਹੈਗਾ, ਦੋ ਸਾਂਝ ਦੋ ਪੁਆਇੰਟ ਜ਼ੀਰੋ ਦੇ ਸਾ- ਅ, ਨਾਮ ਨਾਲ ਅ, ਇਹਨੂੰ ਅਸੀਂ ਆਰਗੇਨਾਈਜ਼ ਕਰ ਰਹੇ ਹੈਗੇ, ਅ, ਜਿਹਦੇ ਵਿੱਚ ਸਾਡੇ ਚੀਫ ਗੈਸਟ ਸੰਜੀਵ ਅਰੋੜਾ ਜੀ ਹੈਗੇ। ਅ, ਇਹਦੇ ਵਿੱਚ ਅਸੀਂ ਕਾਫੀ ਅ, ਚੀਜ਼ਾਂ ਡਿ- ਆਪਣੇ ਡਿਸਕਸ ਕਰਾਂਗੇ ਕਾਨਫਰੰਸ ਦੇ ਵਿੱਚ, ਜੋ ਸਾਡੇ ਟਾਊਨ ਪਲੈਨਿੰਗ ਔਰ ਆਰਕੀਟੈਕਟਸ ਲਈ ਹੈਲਪਫੁਲ ਰਹਿਣਗੀਆਂ। Thank you.
ਹਾਂਜੀ, ਇਨਟੈਕਸ ਐਕਸਪੋ ਦਾ ਇਹ ਫੋਰਟੀਨਥ ਐਡੀਸ਼ਨ ਹੈ, ਸੋਲਾਂ ਤੋਂ ਉੱਨੀ ਅ, ਜਨਵਰੀ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ। ਚਾਰ ਦਿਨ ਦੀ ਇਹ ਚਾਰ ਦਿਨ ਦਾ ਇਵੈਂਟ ਹੈ। ਇਹਦੇ ਚ ਇੰਟੀਰੀਅਰ, ਐਕਸਟੀਰੀਅਰ ਔਰ ਬਿਲਡਿੰਗ ਮਟੀਰੀਅਲ ਦੇ ਨਾਲ ਰਿਲੇਟਡ ਜੋ ਵੀ ਅੱਜ ਲੇਟੈਸਟ ਅਵੇਲੇਬਲ ਹੈਗਾ ਇੰਡਸਟਰੀ ਦੇ ਵਿੱਚ, ਉਹ ਸਭ ਕੰਪਨੀਆਂ, ਢਾਈ ਸੌ ਕੰਪਨੀਆਂ ਪੈਨ ਇੰਡੀਆ ਤੋਂ ਇੱਥੇ ਪਾਰਟਿਸਿਪੇਟ ਕਰਕੇ ਡਿਸਪਲੇ ਕਰ ਰਹੀਆਂ। ਅ, ਇਹ ਐਗਜ਼ੀਬਿਸ਼ਨ ਜਿਹੜੀ ਹੈਗੀ ਹੈ, ਅ, ਬਹੁਤ ਸਾਰੀਆਂ ਐਸੋਸੀਏਸ਼ਨਾਂ ਦੇ ਨਾਲ ਸਪੋਰਟ ਵਿੱਚ ਸਪੋਰਟ ਨਾਲ ਲੱਗ ਰਹੀ ਹੈ, ਜਿਵੇਂ Indian Institute of Architects Punjab Chapter, Ludhiana Centre, Ludhiana Architect Association, L S P T A, N P C, L C D I, ਬਲਕਿ ਸਭ ਜਿੰਨੇ ਵੀ ਕੰਸਟਰਕਸ਼ਨ ਦੇ ਨਾਲ ਐਸੋਸੀਏਸ਼ਨਸ ਹੈਗੀਆਂ, ਇੰਜੀਨੀਅਰ ਜਿਹੜੇ ਸਟਰਕਚਰ ਇੰਜੀਨੀਅਰਸ ਹੈ, ਟਾਊਨ ਪਲੈਨਰਸ ਨੇ, ਇਹ ਸਭ ਇਕੱਠੇ ਹੋ ਕੇ ਇਹ ਐਗਜ਼ੀਬਿਸ਼ਨ ਲਗਾ ਰਹੇ ਤਾਂ ਕਿ ਜੋ ਕੰਸਟਰਕਸ਼ਨ ਦੇ ਵਿੱਚ ਲੇਟੈਸਟ ਇਨੋਵੇਸ਼ਨਸ ਨੇ, ਲੇਟੈਸਟ ਟੈਕਨੋਲੋਜੀ ਨੇ, ਉਹ ਵੱਧ ਤੋਂ ਵੱਧ ਸ਼ੇਅਰ ਹੋਣ ਔਰ ਇਹਦਾ ਵੱਧ ਤੋਂ ਵੱਧ ਇੰਡਸਟਰੀ 'ਚ ਫਾਇਦਾ ਹੋਵੇ। ਅ, ਸਾਰੇ ਸਾਡੇ ਇੰਟੀਰੀਅਰ ਡਿਜ਼ਾਈਨਰਸ ਜਾਂ ਆਰਕੀਟੈਕਟਸ ਜਾਂ ਸਾਡੇ ਬਿਲਡਰਸ ਜਾਂ ਸਾਡੇ ਐਂਡ ਜਿਹੜੇ ਕੰਜ਼ਿਊਮਰਸ ਆ, ਜਿਹੜੇ ਆਪਣੀਆਂ ਕੰਸਟਰਕਸ਼ਨ ਕਰ ਰਹੇ ਨੇ, ਤਾਂ ਤੁਹਾਨੂੰ construction the foundation to finishing, ਫਰਨਿਸ਼ਿੰਗ ਤੱਕ ਦਾ ਇੱਥੇ ਸੋਲੂਸ਼ਨ ਹੈਗੇ ਨੇ। ਤਾਂ ਮੈਂ ਕਹੂੰਗਾ ਬਹੁਤ ਇੱਕ ਵਧੀਆ ਮੌਕਾ ਹੈ ਸਭ ਲਈ ਕਿ ਇਹਨੂੰ ਆ ਕੇ ਔਰ ਵੱਧ ਤੋਂ ਵੱਧ ਇਹਦਾ ਫਾਇਦਾ ਲਿਆ ਜਾਵੇ।
ਸਰ, ਇਸ ਇਸ ਵਾਰ ਕਿਹੜੇ ਨਵੇਂ ਇਸ ਤਰ੍ਹਾਂ ਦੇ ਜਿਹੜੇ ਕਿ ਸਟਾਲ ਲੱਗ ਰਹੇ ਨੇ ਜਿਹੜੇ?
ਜਿਹੜੀ ਕੰਸਟਰਕਸ਼ਨ ਇੰਡਸਟਰੀ ਹੈ, ਜੋ ਮੈਂ ਦੇਖਦਾ ਹਾਂ, ਅ, ਵੈਸੇ ਤਾਂ ਐਕਸਪਰਟ ਬੈਠੇ ਨੇ ਸਾਡੇ ਸਾਰੇ, ਪਰ ਇਹ ਇੱਕ ਫੈਸ਼ਨ ਵਾਂਗੂ ਚੇਂਜ ਹੋਣ ਵਾਲੀ ਇੰਡਸਟਰੀ ਹੈ ਜੋ ਅਸੀਂ ਦੇਖਦੇ ਆ ਰਹੇ ਹਾਂ। ਤਾਂ ਇਹਦੇ ਚ ਜਿਹੜੀ ਵੀ ਤੁਸੀਂ ਕਿਸੇ ਵੀ ਚ- ਚਾਹੇ ਤੁਸੀਂ ਸੈਨੇਟਰੀ ਵੇਅਰ ਦੀ ਗੱਲ ਕਰੋ ਕਿ ਮਾਡੂਲਰ ਕਿਚਨਸ ਦੀ ਗੱਲ ਕਰੋ ਜਾਂ ਕੋਈ ਵੀ, ਕੰਸਟਰਕਸ਼ਨ ਬਹੁਤ ਵਾਸਟ ਫੀਲਡ ਹੈ, ਤਾਂ ਹਰ ਇੰਡਸਟਰੀ 'ਚ ਹਰ ਸਾਲ ਕੁਛ ਨਾ ਕੁਛ ਨਵਾਂ ਹੁੰਦਾ। ਤਾਂ ਤੁਹਾਨੂੰ ਅ, ਬਹੁਤ ਸਾਰੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਪਤਾ ਵੀ ਨਹੀਂ ਹੁੰਦੀਆਂ, ਜੋ ਇੱਥੇ ਆ ਕੇ ਪਤਾ ਲੱਗਦੀਆਂ। ਕਈ ਸੋਲੂਸ਼ਨ ਇਦਾਂ ਦੇ ਅਸੀਂ ਬਹੁਤ ਮਹਿੰਗੇ ਬਾਏ ਕਰਦੇ ਹਾਂ, ਬਹੁਤ ਸ- ਬਹੁਤ ਅਫੋਰਡੇਬਲ ਪ੍ਰਾਈਸਸ ਉੱਤੇ ਇੱਥੇ ਅਵੇਲੇਬਲ ਹੁੰਦੀਆਂ, ਤਾਂ ਇਹਦਾ ਬਹੁਤ ਫਾਇਦਾ ਹੋਣ ਵਾਲਾ ਇੰਡਸਟਰੀ
ਸਰ, ਪਿਛਲੇ ਸਾਲ ਜਿਹੜਾ ਹਾਈਐਸਟ ਰਿਹਾ ਵਾ, ਜਿਹੜਾ ਵਿਜ਼ਟਰ ਪਹੁੰਚਿਆ ਵਾ, ਐਤਕੀ ਵਾਰ ਕਿੰਨੀ ਕੁ ਉਮੀਦ ਹੈ?
ਦੇਖੋ, ਇੰਟੈਕਸ ਦਾ ਜੋ ਵਿਜ਼ਟਰ ਹੈ, ਪੰਤਾਲੀ ਤੋਂ ਪੰਜਾਹ ਹਜ਼ਾਰ ਅਸੀਂ ਹਰ ਸਾਲ ਰਿਕਾਰਡ ਕਰਦੇ ਆਏ ਹਾਂ ਔਰ ਇਸ ਵਾਰ ਵੀ ਅਸੀਂ ਅ, ਹੈ ਕਿ ਇਸ ਤੋਂ ਪਲੱਸ ਹੀ ਹੋਏਗਾ।